ਹਾਂ, ਕੀ ਦਵਾਈਆਂ ਜਿਹੀਆਂ ਚੱਕੀ ਬੈਠੀ ਆ ਕੁੜੇ?
ਮੰਮੀ, ਉਹ ਦਵਾਈ ਲੈ ਕੇ ਆਈ ਸੀ ਡਾਕਟਰ ਤੋਂ, ਉਹ ਖਾਣੀ ਆ।
ਹੂੰ।
ਮੇਰੇ ਤੁਹਾਨੂੰ ਪਤਾ ਹੀ ਬੀਪੀ ਉਹਦੀ ਲੋ ਹੋ ਜਾਂਦਾ, ਟੈਨਸ਼ਨ ਬਾਹਲੀ ਰਹਿੰਦੀ ਹੈ ਨਾ ਮੈਨੂੰ।
ਮੈਂ ਦੱਸ ਕੁੜੇ, ਚੱਜ ਦਾ ਕੁਛ ਰੋਟੀ ਪਾਣੀ ਟਾਈਮ ਸਿਰ ਖਾ ਪੀ ਲਿਆ ਕਰ ਹੈ। ਹੁਣ ਆ ਬੀਪੀ ਤੂੰ ਦਵਾਈਆਂ ਨਾਲ ਵਧਾਏਂਗੀ? ਜੈਬਟੀ ਵੀ ਇਹ ਕੋਈ ਟੌਫੀਆਂ ਨਹੀਂ ਹੈਗੀਆਂ ਜਿਹੜੀਆਂ ਬਿੰਦਕ ਪਿੱਛੋਂ ਫੱਕਾ ਮਾਰ ਜਾਂਦੀਆਂ। ਪਤਾ ਕਿੰਨੀਆਂ ਨੁਕਸਾਨ ਕਰਦੀਆਂ ਨੇ ਦਵਾਈਆਂ।
ਮੰਮੀ, ਹੁਣ ਡਾਕਟਰ ਨੇ ਦਵਾਈ ਤਾਂ ਕੁਛ ਦੇਖ ਪਰਖ ਕੇ ਦਿੱਤੀ ਹੋਊਗੀ, ਹੁਣ ਚੱਕ ਕੇ ਦਿੱਤੀ ਮੈਨੂੰ।
ਮੈਂ ਕੁੜੇ, ਡਾਕਟਰਾਂ ਦੇ ਜੇ ਆਪਾਂ ਜਾਵਾਂਗੇ ਭਾਈ, ਅਗਲਾ ਖਾਲੀ ਤਾਂ ਮੋੜਨਾ ਨੀ। ਉਹ ਤਾਂ ਥੱਬਾ ਦਵਾਈਆਂ ਦਾ ਬੰਨ ਦਿੰਦੇ, ਅਗਲੇ ਨੇ ਤਾਂ ਪੈਸੇ ਬਣਾਉਣੇ ਹੁੰਦੇ ਹੈਗੇ। ਤੈਨੂੰ ਪਤਾ ਹੈ, ਜੇ ਦਵਾਈਆਂ ਇੱਕ ਚੀਜ਼ ਨੂੰ ਠੀਕ ਕਰਦੀਆਂ ਤਾਂ ਇਹ ਚਾਰ ਨਾਲ ਬਿਮਾਰੀਆਂ ਵੀ ਲਾਉਂਦੀਆਂ ਆ। ਕਿਡਨੀਆਂ ਕੁਡਣੀਆਂ ਮਾਂਜ ਕੇ ਧਰ ਦੇਣਗੀਆਂ ਤੇਰੀਆਂ ਦਵਾਈਆਂ।
ਮੈਨੂੰ ਐਂ ਦੱਸ, ਜੇ ਦਵਾਈ ਨਾ ਲਊਂ ਤਾਂ ਕੰਮ ਕੁਮ ਕਿਵੇਂ ਕਰੂੰ? ਫਿਰ ਤੁਸੀਂ ਕਹਿ ਦੇਣਾ ਪਈ ਰਹਿੰਦੀ ਹੈ ਸਾਰਾ ਦਿਨ, ਕੰਮ ਨਹੀਂ ਕਰਦੀ।
ਹਾਂ, ਚੱਲ ਚੰਗਾ, ਦਵਾਈਆਂ ਤੇ ਲੱਗ ਜਾ, ਦਵਾਈਆਂ ਤੇ ਸਰੀਰ ਲਾ ਲਾ। ਇਹ ਤਾਂ ਜਿਹੋ ਜਿਹਾ ਸਰੀਰ ਨੂੰ ਕਰ ਲਾਂਗੇ ਉਹੋ ਜਿਹਾ ਹੋ ਜਾਂਦਾ। ਜੇ ਮਨ ਕਰੜਾ ਕਰਕੇ ਆਪਾਂ ਊਂ ਤੁਰੇ ਫਿਰਾਂਗੇ। ਤੜਕੀ ਚੰਗਾ ਖਾ ਪੀ, ਸੁੱਤੀ ਉੱਠ ਕੇ ਵਧੀਆ ਗੁੜ ਦੀ ਕਰਕੇ ਪੀ ਚਾਹ, ਚਿੱਤ ਕਰਾਰ ਚ ਆ ਜੇ।
ਚਲ ਕੋਈ ਨਾ ਮੰਮੀ, ਹਾਂ ਜਿਹੜੀ ਆਹ ਦਵਾਈ ਲੈਤੀ ਆ ਇਹ ਖਤਮ ਕਰਕੇ ਤੂੰ ਮੁੜ ਕੇ ਨਹੀਂ ਜਾਂਦੀ ਡਾਕਟਰ ਕੋਲ।
ਹਾਂ ਚਲ, ਮੈਂ ਤਾਂ ਕੀ ਲੈਣਾਗਾ, ਆਪਾਂ ਨੂੰ ਤਾਂ ਕੀ ਹੈ, ਜਾਈ ਜਾਓ ਨਾਲ ਡਾਕਟਰਾਂ ਨੂੰ ਆਪਦਾ ਘਰ ਖਵਾਈ ਜਾਓ, ਨਾਲੇ ਆਪਦੇ ਸਰੀਰ ਦਾ ਸੱਤਿਆਨਾਸ਼ ਕਰੀ ਜਾਓ।
ਹਮ, ਮੇਰਾ ਤਾਂ ਸਿਰ ਪਹਿਲਾਂ ਹੀ ਦੁਖੀ ਜਾਂਦਾ।
ਹਾਂ। ਚੱਲ ਚੰਗਾ, ਮੈਂ ਤੈਨੂੰ ਐਂ ਪੁੱਛਦੀ ਸੀ, ਹਰਪ੍ਰੀਤ ਕਿੱਥੇ ਆ ਕੁੜੇ? ਘਰੇ ਦੀਵੀ ਨੀ ਮੈਨੂੰ।
ਆਈ ਨਹੀਂ ਹਜੇ ਉਹ।
ਕਿ- ਕਿੱਥੇ ਵਗੀ ਸੀ ਉਹ?
ਉਹ ਮੰਮੀ ਮੈਨੂੰ ਕਹਿੰਦੀ ਨੇ ਮੈਂ ਗੁਰੂ ਘਰ ਜਾਣਾ ਤੇ ਹਾਂ, ਆਪਣੇ ਇੱਥੇ ਨਾਲ ਹੀ ਗਈ ਆ ਗੁਰੂ।
ਗੁਰੂ ਘਰ? ਨਾ, ਅੱਗੇ ਤਾਂ ਕਦੇ ਗਈ ਨਹੀਂ ਗੁਰੂ ਘਰ, ਅੱਜ ਉਹਨੂੰ ਕਿੱਧਰੋਂ ਸਰੱਗਾ ਜਾਗ ਪਿਆ?
ਚਲ ਕੋਈ ਨਾ ਵੀਰ, ਬੰਦੇ ਦਾ ਮਨ ਵੀ ਉੱਠ ਖੜਦਾ।
ਲੈ ਦੱਸ, ਫਿਰ ਤੂੰ ਉਹਨੂੰ ਕੱਲੀ ਨੂੰ ਕਿਉਂ ਤੋਰਿਆ ਹੈ? ਤੂੰ ਮੈਨੂੰ ਕਹਿ ਦਿੰਦੀ ਵੀ ਮੰਮੀ ਇਹਨੇ ਗੁਰੂ ਘਰ ਜਾਣਾ ਭਾਈ, ਮੈਂ ਨਾਲ ਜਾ ਕੇ ਮੱਥਾ ਟਿਕਾ ਲਿਆਉਂਦੀ, ਨਾਲੇ ਬਹਾਨੇ ਸਿਰ ਮੈਂ ਜਾ ਆਉਂਦੀ।
ਮੰਮੀ, ਤੁਸੀਂ ਹੈ ਹੀ ਨਹੀਂ ਸੀਗੇ ਘਰੇ, ਲੈਣ ਤਾਂ ਉਹਨੂੰ ਮੈਂ ਵੀ ਕਿਹਾ ਸੀ ਵੀ ਮੈਂ ਵਗ ਚੱਲਦੀ ਆ, ਤੇ ਪਰ ਘਰੇ ਕੋਈ ਵੀ ਨਹੀਂ ਹੈਗਾ ਸੀ।
ਆਏ ਨੂੰ ਕਿਹੜਾ ਫਿਰ ਮੈਂ ਬਲੈਤ ਗਈ ਸੀ, ਜੇ ਕਿਸੇ ਕੰਮ ਮਤਲਬ ਗਈ ਦਸ ਮਿੰਟਾਂ 'ਚ ਆ ਜਾਂਦੀ ਮੈਂ। ਹੈਂ?
ਜਦੋਂ ਉਹਨੇ ਮੇਰੀ ਸੁਣੀ ਨਹੀਂ ਹੈਗੀ, ਕਹਿੰਦੀ ਮੇਰਾ ਹੁਣੀ ਬਾਹਲਾ ਮਨ ਉੱਠਿਆ ਵਾ।
ਸੁਣੀ ਨੀ, ਕੱਲੀ ਜਾਂਦੀ ਸੋਹਣੀ ਲੱਗਦੀ? ਅਗਲਾ ਗਲੀ ਗੁਆਂਢ ਕੀ ਕਹੂਗਾ? ਅਗਲਾ ਕਹਿੰਦਾ ਲਾਲ ਕੱਲੀ ਤੁਰੀ ਜਾਂਦੀ ਹੈਗੀ। ਮੇਰੀ ਗੱਲ ਸੁਣ ਪੁੱਤ, ਇੰਨੀਆਂ ਜਿਹੀਆਂ ਗੱਲਾਂ ਨਾ ਮੈਂ ਸੋਚ ਵਿਚਾਰਨ ਵਾਲੀਆਂ ਹੁੰਦੀਆਂ ਨੇ। ਮਾੜਾ ਜਿਹਾ ਆਪਦੇ ਆਪ ਵੀ ਅਕਲ ਦਿਮਾਗ ਤੋਂ ਕੋਈ ਕੰਮ ਲਈਦਾ ਹੁੰਦਾ।
ਮੰਮੀ, ਤੁਹਾਨੂੰ ਕੀ ਲੱਗਦਾ ਉਹਨੂੰ ਰੋਕਿਆ ਨੀ? ਮੈਨੂੰ ਉਹਦੀ ਟੈਨਸ਼ਨ ਨਹੀਂ ਹੈਗੀ, ਸਾਰਾ ਕੁਝ ਮੈਨੂੰ ਪਤਾ। ਮੈਂ ਉਹਨੂੰ ਰੋਕਿਆ ਸੀ, ਬਥੇਰਾ ਕਿਹਾ ਸੀ। ਮੈਂ ਉਹਨੂੰ ਇਹ ਵੀ ਗੱਲ ਕਹੀ ਸੀ ਮੈਂ ਵਗ ਜਾਂਦੀ ਆ ਜਾਂ ਤੂੰ ਰੁਕ ਜਾ ਕੁਛ ਟਾਈਮ, ਕੋਈ ਗੱਲ ਨਹੀਂ ਮੰਮੀ ਆ ਜਾਂਦੀ, ਮੰਮੀ ਨਾਲ ਵਗ ਜੀ। ਮੈਂ ਕਿਹਾ ਤੂੰ ਜੀਤੀ ਨੂੰ ਲੈ ਜਾ, ਪੜ੍ਹੀ ਜਾਂਦੀ ਸੀ, ਮੈਂ ਕਿਹਾ ਤੂੰ ਜੀਤੀ ਨੂੰ ਲੈ ਜਾ।
ਹੂੰ।
ਪਤਾ ਹੀ ਨਹੀਂ ਕੀ ਕਹਿੰਦੀ, ਨਹੀਂ ਮੈਂ ਇਕੱਲੀ ਤਾਂ ਜਾਣ ਨੂੰ ਦਿਲ ਕਰਦਾ, ਮੈਂ ਇਕੱਲੀ ਜਾਊਂਗੀ।
ਲੈ, ਕਿਉਂ ਤੇਰੇ ਤੋਂ ਨਾਬਰ ਹੋ ਗਈ ਉਹ? ਕੱਲੀ ਨੂੰ ਦੱਸ ਆਪਾਂ ਕੀ ਨਾਲ ਉਹਦੇ ਕੁਛ ਉੱਥੋਂ ਖੋਹ ਲਿਆਉਂਦੇ ਵੀ ਭਾਈ ਤੂੰ ਕੱਲੀ ਜਾਏਂਗੀ? ਨਹੀਂ, ਅਗਲਾ ਆਪ ਹੀ ਕਹਿੰਦਾ ਵੀ ਭਾਈ ਚੱਲ ਠੀਕ ਆ, ਕੋਈ ਨਹੀਂ, ਮੈਂ ਨਾਲ ਮੇਰੇ ਇੱਕ ਜਾਣਾ ਵਗ ਜੂ।
ਮੇਰੇ ਹੁਣ ਆਪਾਂ ਨੂੰ ਧੱਕਾ ਕਿਵੇਂ ਕਰ ਸਕਦੇ ਹਾਂ?
ਤੁਹਾਡਾ ਵੀ ਸਰੇ ਹੀ ਪਿਆ ਗਾ।
ਐਂ ਕਹੂਗੀ ਵੀ ਪਤਾ ਨਹੀਂ ਮੇਰੇ ਤੇ ਰੋਹ ਕਾਹਤੋਂ ਮਾਰ ਲੱਗੇ, ਮੈਨੂੰ ਕਿਸੇ ਪਾਸੇ ਜਾਣ ਵੀ ਦਿੰਦੇ, ਕੈਦ ਕਰ ਲਿਆ। ਹੁਣ ਆਪਾਂ ਨੂੰ ਕੈਦ ਵੀ ਤਾਂ ਨਹੀਂ ਕਰ ਸਕਦਾ, ਮਨ ਉੱਠ ਖੜਿਆ ਹੋਊਗਾ ਤੇ ਉਹ ਕਹਿੰਦੀ ਮੈਂ ਗੁਰੂ ਘਰ ਜਾ ਕੇ ਪਾਠ ਕਰਿਆ ਵਾਂ।
ਹਾਂ, ਉੱਧਰ ਫੱਟੇ ਮੂੰਹ ਵਾਲੇ ਕਾਏ ਦੀ ਦਾਸ ਦੀ ਹੈ। ਚੌਵੀ ਘੰਟੇ ਉਹਦੇ ਵਿੱਚ ਰਹਿਣੇ ਆ, ਕਦੇ ਉਹਦੇ ਨਾਲ ਹੱਸਣ ਖੇਡਣ ਦੀਆਂ ਗੱਲਾਂ ਕਰਦੇ ਆ, ਉਹਦਾ ਜੀ ਲਵਾ ਕੇ ਰੱਖਦੇ ਆ, ਜਿਹੜਾ ਕੁਛ ਖਾਣਾ ਪੀਣਾ ਉਹਨੂੰ ਉਹ ਹਾਜ਼ਰ ਕਰਦੇ ਆ। ਹੈ ਇਹ ਕੋਈ ਕਹਿਦਾ ਕਿ ਗੱਲਾਂ ਦੇਖ ਲੈ ਤੇਰੀਆਂ ਵੀ ਤੂੰ ਅਗਲੀ ਨੂੰ ਐਂ ਕਹਿ ਦਿਆ ਕਰ ਵੀ ਅਸੀਂ ਤੈਨੂੰ ਕੈਦ ਕਰਿਆ।
ਮੈਂ ਮੈਂ ਉਹਨੂੰ ਇਹੀ ਕਿਹਾ, ਮੈਂ ਤੁਹਾਡੇ ਕੋਲ ਗੱਲ ਕੀਤੀ ਹੈ ਵੀ ਉਹਦੇ ਮਨ 'ਚ ਕਦੇ ਇਹ ਨਾ ਆਉਂਦਾ ਹੋਵੇ ਵੀ ਉਹ ਕਈ ਵਾਰ ਬੰਦੇ ਦਾ ਹੁਣ ਘਰੇ ਰਹਿੰਦੇ, ਹੁਣ ਆਪਾਂ ਤੁਸੀਂ ਸੌ ਪਾਸੇ ਵਗ ਜਾਂਦੇ ਹੋ, ਮੈਂ ਵੀ ਵਗ ਜਾਂਦੀ ਹਾਂ।
ਹਾਂ। ਹਾਂ। ਹੂੰ।
ਹੁਣ ਉਹ ਕਿਸੇ ਪਾਸੇ ਜਾਣ ਜੋਗੀ ਨਹੀਂ ਹੈਗੀ, ਗੁਰੂ ਘਰ ਤਾਂ ਇਕੱਲੀ ਜਾ ਹੀ ਸਕਦੀ ਆ।
ਚੱਲ ਚੰਗਾ, ਹੋਰ ਹੁਣ ਉਹਨੂੰ ਬਾਜ਼ਾਰਾਂ 'ਚ ਘੁਮਾਉਣਾ ਮੈਂ?
ਹੈਂ, ਜਿਹੜੇ ਉਹਦੇ ਹਾਲਾਤ ਚੱਲਦੇ ਆ, ਉਹ ਤਾਂ ਬਸ ਇੱਕ ਟਾਈਮ ਪੂਰਾ ਵੀ ਭਾਈ ਅਗਲਾ ਆਪਦਾ ਕਰ ਲੇ, ਤੇਰਾ ਵੀ ਸਰੇ ਹੀ ਪਿਆ ਗਾ।
ਹੁਣ ਪਰ ਮੰਮੀ ਵਾਹਵਾ ਟਾਈਮ ਹੋ ਗਿਆ ਗਈ ਨੂੰ, ਹਜੇ ਤੱਕ ਨਹੀਂ ਆਈ।
ਤਾਂ ਕੋਈ ਨਾ ਖਬਰ ਹੁਣ ਰਾਹ 'ਚ ਕਿਸੇ ਨਾਲ ਭਾਈ ਗੱਲੀ ਲੱਗ ਗਈ ਹੋਵੇ ਜਾਂ ਉੱਥੇ ਬਹਿ ਕੇ ਬਾਣੀ ਸੁਣਨ ਲੱਗ ਗਈ ਹੋਵੇ।
ਲੈ ਉਹ ਕਿਹਨੂੰ ਜਾਣਦੀ ਆ?
ਉਹ ਫਿਰ ਬਾਣੀ ਸੁਣਨ ਲੱਗ ਗਈ ਹੋਊ ਬਹਿ ਕੇ, ਬੰਦੇ ਦਾ ਗੁਰੂ ਘਰ ਜਾ ਕੇ ਤਾਂ ਮੱਲੋ ਮੱਲੀ ਜੀ ਲੱਗਦਾ ਹੈਗਾ। ਹੈਂ, ਆ ਜਾਂਦੀ ਹੈ ਕੋਈ ਨਾ ਫਿਰ।
ਫਿਰ ਵੀ ਬਾਹਲਾ ਟਾਈਮ ਹੋ ਗਿਆ, ਇੰਨਾ ਟਾਈਮ ਤਾਂ ਬਹਿੰਦੀ ਨਹੀਂ ਹੁੰਦੀ ਉਹ। ਚਲੋ।
ਚੱਲ ਮੇਰੀ ਗੱਲ ਸੁਣ, ਹੁਣ ਉਹਦੇ ਨਾ ਰੋਦਨ ਕਰੀ ਚੱਲ ਉਹਦਾ, ਜਾਂ ਜਾ ਕੇ ਨਾ ਉਹਦਾ ਕੋਈ ਰੋਟੀ ਟੁੱਕ ਦੇਖ ਲੈ ਟਾਈਮ ਸਿਰ।
ਚਲ ਆ ਜਾਊਗੀ, ਕੋਈ ਨਹੀਂ।
ਹਮ, ਇਹਦੇ ਤਾਂ ਮਗਰ ਜਾ ਕੇ ਦੇਖ ਕੇ ਆਉਣਾ ਪਊ ਮੈਨੂੰ ਵੀ ਇਹ ਗੁਰੂ ਘਰ ਗਈ ਹੈ ਕਿ ਕਿਤੇ ਹੋਰ ਗਈ ਹੈ। ਕੋਈ ਨਾ ਹਰਪ੍ਰੀਤ, ਤੇਰੀ ਤਾਂ ਪੈੜ ਅੱਜ ਮੈਂ ਦੱਬ ਕੇ ਰਹੂੰਗੀ।
ਕਿੰਨਾ ਟਾਈਮ ਹੋ ਗਿਆ, ਆਈ ਨਹੀਂ ਹਜੇ ਤੱਕ। ਕਿਵੇਂ ਹਰਪ੍ਰੀਤ?
ਵਧੀਆ ਬਾਈ, ਤੂੰ ਦੱਸ ਕਿਵੇਂ ਆ?
ਵਧੀਆ ਤੂੰ ਦੱਸ, ਕਿੱਧਰ ਬਿਜ਼ੀ ਆਂ ਤੂੰ ਹੁਣ?
ਬਸ ਮੈਂ ਨਾ ਕੋਈ ਕੰਮ ਕਾਰ ਵਿੱਚ ਬਾਹਲਾ ਉਲਝੀ ਪਈ ਹਾਂ ਬਈ, ਤਾਂ ਕਰਕੇ ਟਾਈਮ ਹੀ ਨਹੀਂ ਲੱਗਿਆ। ਹੁਣ ਵੀ ਮਸਾਂ ਕੋਈ ਨਾ ਕੋਈ ਬਸ ਬਹਾਨਾ ਜਿਹਾ ਲਾ ਕੇ ਆਈ ਆ।
ਉਧਰੋਂ ਭੂਆ ਵੀ ਸਾਰਾ ਦਿਨ ਐਂ ਕਰੀ ਜਾਂਦੀ ਹੈ, ਬਸ ਕੰਮ 'ਚ ਹੈ, ਕੰਮ 'ਚ ਹੈ। ਤੁਸੀਂ ਕਿਹੜੇ ਪਾਸੇ ਇੰਨੇ ਉਲਝ ਗਏ?
ਹੈਗਾ ਵੀਰੇ ਕੋਈ ਕੰਮ ਜਿਹੜਾ ਸਭ ਤੋਂ ਜ਼ਰੂਰੀ ਆ, ਉਹ ਕੰਮ ਕਰਨਾ।
ਕਾਲੇ ਤੇ ਜ਼ਰੂਰੀ ਤਾਂ ਨਹੀਂ ਕੋਈ ਕੰਮ ਤੇਰੇ ਲਈ?
ਵੀਰੇ ਨਹੀਂ ਨਹੀਂ, ਉਹ ਤੋਂ ਤਾਂ ਜ਼ਰੂਰੀ ਕੋਈ ਕੰਮ ਨਹੀਂ ਹੈਗਾ। ਮੈਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਕਾਲਾ ਹੀ ਸੀ ਤੇ ਉਹਨੂੰ ਇਨਸਾਫ ਦਿਵਾਉਣ ਵਾਸਤੇ ਮੈਂ ਕੁਛ ਵੀ ਕਰ ਸਕਦੀ ਹਾਂ ਵੀਰੇ।
ਹੂੰ।
ਥਾਣੇ ਵਾਲੇ ਕੀ ਕਹਿੰਦੇ ਆ?
ਥਾਣੇ ਵਾਲਿਆਂ ਨੇ ਕੀ ਕਹਿਣਾ ਹੈਗਾ, ਉਹ ਤਾਂ ਆਪ ਗੇੜੇ ਤੇ ਗੇੜਾ ਮਰਵਾਈ ਜਾਂਦੇ ਆ। ਉਹ ਹੁਣ ਤੈਨੂੰ ਬੁਲਾਇਆ ਉਹਨਾਂ ਨੇ, ਉਹ ਕਹਿੰਦੇ ਵੀ ਹਰਪ੍ਰੀਤ ਨੂੰ ਨਾਲ ਲੈ ਕੇ ਆ।
ਹਾਂ ਕੋਈ ਗੱਲ ਨਹੀਂ ਵੀਰੇ, ਆਪਾਂ ਜਾ ਆਵਾਂਗੇ।
ਬਾਕੀ ਜੇ ਤੁਸੀਂ ਹੁਣ ਐਂ ਟਾਈਮ ਖਰਾਬ ਕਰਦੇ ਰਹੇ, ਮੁੜ ਕੇ ਉਹਨਾਂ ਨੇ ਨਿਆਂ ਨਹੀਂ ਦੇਣਾ, ਮੁੜ ਕੇ ਫਿਰ ਸਾਰੀ ਗੱਲ ਹੱਥ ਚੋਂ ਨਿਕਲ ਜੂਗੀ।
ਅ, ਨਹੀਂ ਨਹੀਂ ਵੀਰੇ, ਆਪਾਂ ਗੱਲ ਹੱਥ 'ਚ ਨਹੀਂ ਨਿਕਲਣ ਦੇਣੀ। ਜੇ ਆਪਾਂ ਹੁਣ ਨਾ ਉਹਨਾਂ ਦੀ ਗੱਲ ਸੁਣੀ, ਮੁੜ ਕੇ ਪੁਲਿਸ ਵਾਲੇ ਨੇ ਆਪਣੀ ਗੱਲ ਨਹੀਂ ਸੁਣਨੀ।
ਇਹ ਤੋਂ ਪਹਿਲਾਂ ਮੈਂ ਭੂਆ ਕੋਲੇ ਚਾਰ ਗੇੜੇ ਮਾਰਿਆ, ਮੈਂ ਭੂਆ ਨੂੰ ਆਖਿਆ, ਮੈਂ ਕਿਹਾ ਵੀ ਹਰਪ੍ਰੀਤ ਕਿੱਥੇ ਆ? ਉਹ ਵੀ ਬਸ ਦੋ ਵਾਰੀ ਉਹਨਾਂ ਨੇ ਐਂ ਕਹਿਤਾ ਵੀ ਬਸ ਬਾਹਰ ਗਈ ਹੈ, ਕੰਮ ਗਈ ਹੈ। ਆਪਾਂ ਜੇ ਢਿੱਲੇ ਪੈ ਗਏ ਹੁਣ, ਮੁੜ ਕੇ ਫਿਰ ਗਾਹਾਂ ਕੰਮ ਨਹੀਂ ਬਣਨਾ ਆਪਣਾ ਉਹਨਾਂ ਨਾਲ।
ਬਸ ਵੀਰੇ ਮੈਂ ਕੰਮ 'ਚ ਹੀ ਸੀਗੀ, ਭੂਆ ਦੇ ਕੰਮ 'ਚ ਹੀ ਫਿਰਦੀ ਹਾਂ ਮੈਂ।
ਮੈਂ ਇਹੋ ਜਿਹਾ ਕੀ ਕੰਮ 'ਚ ਫਿਰਦੀ ਹਾਂ ਫਿਰ? ਕੋਈ ਤਾਂ ਗੱਲ ਹੋਊਗੀ, ਵੀ ਗੱਲ ਤਾਂ ਦੱਸ ਕੋਈ।
ਵੀਰੇ ਉਹ ਮੈਂ ਨਾ ਛਿੰਦਰਪਾਲ ਕੇ ਘਰੇ ਗਈ ਹਾਂ।
ਉੱਥੇ?
ਹਾਂ, ਮੈਂ ਕਾਲੇ ਵਾਸਤੇ ਫਿਰਦੀ ਹਾਂ।
ਹੂੰ।
ਹੁਣ ਦੇਖ ਲੈ ਵੀਰੇ, ਆਪਣੇ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਹੂੰ।
ਆਪਾਂ ਕੀ ਸਬੂਤ ਆਪਣੇ ਕੋਲ? ਥਾਣੇ ਵਾਲੇ ਵੀ ਆਪਾਂ ਨੂੰ ਕਹਿ ਦਿੰਦੇ ਆ ਵੀ ਇਹ ਕੁਛ ਕਹਿੰਦੇ ਨਹੀਂ, ਕੁਛ ਦੱਸਦੇ ਨਹੀਂ।
ਹੂੰ।
ਜਿੰਨੇ ਫੜ ਰੱਖੇ ਉਹਨਾਂ ਨੇ ਨਾਮ ਲਿਆ, ਕਿੰਨਾ ਟਾਈਮ ਹੋ ਗਿਆ।
ਉਹ ਤਾਂ ਕੁਛ ਨਹੀਂ ਬੋਲੀ ਜਾਂਦੇ ਹੁਣ, ਤਾਂ ਹੀ ਤਾਂ ਗੱਲ ਉਹ ਹੈ। ਆਪਾਂ ਹੁਣ ਮੈਂ ਇਕੱਲਾ ਜਾਈ ਜਾਂਦਾ, ਠੀਕ ਹੈ, ਉਹ ਕਹਿੰਦੇ ਵੀ ਤੁਹਾਡੇ ਨਾਲ ਤਾਂ ਆਈ ਨਹੀਂ ਜਾਂਦੇ, ਥਾਣੇ ਵਾਲੇ ਆਖੀ ਜਾਂਦੇ ਆ। ਹੁਣ ਤਾਂ ਕਰਕੇ ਤੈਨੂੰ ਸੱਦਿਆ ਸੀਗਾ ਵੀ ਉਹ ਐਵੇਂ ਢਿੱਲੇ ਪੈ ਗਏ ਨਾ, ਮੁੜ ਕੇ ਫਿਰ ਉਹਨਾਂ ਨੇ ਹੱਥ ਹੀ ਨਹੀਂ ਆਉਣਾ ਦੁਬਾਰਾ।
ਹੁਣ ਉਹ ਤਾਂ ਵੀਰੇ ਮੈਂ ਸਮਝਦੀ ਹਾਂ, ਮੈਨੂੰ ਤੇ ਹਮ, ਭੂਆ ਨੂੰ ਨਾ ਸ਼ੱਕ ਸ਼ਿੰਦਰਪਾਲ ਤੇ ਆ ਵੀ ਜਿਹੜਾ ਕੁਛ ਕੀਤਾ ਵੀ ਸ਼ਿੰਦਰਪਾਲ ਨੇ ਕੀਤਾ।
ਹੂੰ ਹੂੰ
ਹੁਣ ਉਹਦੇ ਖਿਲਾਫ ਵੀ ਪ੍ਰੂਫ ਹੋਣਾ ਜ਼ਰੂਰੀ ਹੈ ਨਾ।
ਹੂੰ।
ਤੇ ਹੁਣ
ਹੁਣ ਤੈਨੂੰ ਕੁਛ ਨਹੀਂ ਪਤਾ ਲੱਗਿਆ ਫਿਰ ਉੱਥੇ ਘਰੇ ਰਹਿ ਕੇ?
ਨਹੀਂ, ਹਜੇ ਤੱਕ ਤਾਂ ਕੁਛ ਨਹੀਂ ਪਤਾ ਲੱਗਿਆ ਵੀਰੇ।
ਹੂੰ ਹੂੰ
ਜੇ ਮੈਂ ਭੂਆ ਕੋਲ ਰਹਿੰਦੀ ਤਾਂ ਆਪਣੇ ਹੱਥ ਕੋਈ ਪ੍ਰੂਫ ਨਹੀਂ ਲੱਗਣਾ। ਹੁਣ ਤਾਂ ਹੀ ਮੈਂ ਉਹਨਾਂ ਦੇ ਘਰੇ ਆ ਤੇ ਹਜੇ ਤੱਕ ਤਾਂ ਵੀਰੇ ਕੋਈ ਪ੍ਰੂਫ ਨਹੀਂ, ਨਾ ਮੈਂ ਉਹਨੂੰ ਕੋਈ ਬਾਹਰ ਜਾਂਦੀ ਦੇਖੀ, ਨਾ ਹੀ ਮੈਂ ਉਹਦੇ ਕੋਈ ਫੋਨ ਤੇ ਗੱਲ ਸੁਣੀ ਹਜੇ।
ਹੂੰ। ਤੂੰ ਮਾੜੀ ਮਾੜੀ ਗੱਲ ਤੇ ਨਿਗਾਹ ਰੱਖੀ ਹੁਣ, ਉੱਥੇ ਗਈ ਤਾਂ ਹੈ ਐਵੇਂ, ਨਾਲੇ ਤਾਂ ਆਪਾਂ ਇੱਧਰੋਂ ਵੀ ਢਿੱਲ ਪਾਈ ਜਾਂਦੇ ਹਾਂ, ਤੂੰ ਉੱਧਰ ਬੈਠੀ ਆ, ਠੀਕ ਹੈ। ਆਪਦਾ ਹੁਣ ਤੂੰ ਗਈ ਆ, ਇੱਕ ਵਾਰੀ ਧਿਆਨ ਨਾਲ ਆਪਦਾ ਸਾਰਾ, ਠੀਕ ਹੈ, ਸਾਰਾ ਕੰਮ ਧਿਆਨ ਨਾਲ ਕਰੀ। ਇੱਕ ਆਪਦੇ ਤੇ ਸ਼ੱਕ ਨਾ ਹੋਣ ਦੇਈਂ ਹੁਣ ਉਹਨਾਂ ਨੂੰ। ਜੇ ਉਹਨਾਂ ਨੂੰ ਸ਼ੱਕ ਹੋ ਗਿਆ, ਸਾਰੇ ਕੰਮ ਦੀ ਖਰਾਬ ਹੋ ਜਾਊਗਾ।
ਨਹੀਂ ਨਹੀਂ ਵੀਰੇ, ਸ਼ੱਕ ਤਾਂ ਮੈਂ ਉਹਨੂੰ ਜਮਾਂ ਹੀ ਨਹੀਂ ਹੋਣ ਦਿੰਦੀ ਆਪਣੇ ਆਪ ਤੇ।
ਹੂੰ
ਮੈਂ ਤਾਂ ਉਹਨਾਂ ਮੂਹਰੇ ਡਰਾਮੇ ਕਰਨ ਲੱਗ ਜਾਂਦੀ ਹਾਂ ਵੀ ਹਾਂ ਵੀ ਮੈਨੂੰ ਬਹੁਤ ਯਕੀਨ ਆ ਤੁਹਾਡੇ ਤੇ।
ਹੂੰ ਹੂੰ
ਨਾ ਉਹਨਾਂ ਮੂਹਰੇ ਇੱਕ ਟਾਈਮ ਤਾਂ ਮੈਨੂੰ ਭੂਆ ਨੂੰ ਵੀ ਮਾੜੀ ਕਹਿਣਾ ਪੈਂਦਾ ਵੀ ਉਹਨੇ ਮੇਰੇ ਨਾਲ ਐਂ ਕੀਤਾ, ਮੈਨੂੰ ਘਰੋਂ ਕੱਢਤਾ।
ਹੂੰ। ਉਹ ਤਾਂ ਫਿਰ ਕਹਿਣਾ ਹੀ ਪਊਗਾ, ਨਹੀਂ ਆਖਣਗੇ ਵੀ ਭੂਆ ਤਾਂ ਇੰਨੀ ਤੋਰਨ ਵਾਲੀ ਹੈ ਹੀ ਨਹੀਂ ਸੀਗਾ, ਵੀ ਹਰਪ੍ਰੀਤ ਨੂੰ ਕਿਵੇਂ ਤੋਰਤਾ। ਨਹੀਂ ਤਾਂ ਉਹ ਭੂਆ ਤਾਂ ਕਹਿੰਦੀ ਸੀ ਵੀ ਮੇਰੇ ਕੋਲੇ ਰੱਖੀ, ਜਦੋਂ ਰਸ਼ਿੰਦਰਪਾਲ ਉਹਦੇ ਘਰੇ ਆਈ ਹੈਗੀ, ਉਦੋਂ ਭੂਆ ਨੇ ਤੋਰਿਆ ਨਹੀਂ ਤੈਨੂੰ, ਫਿਰ ਇਹ ਆਖਣਗੇ ਇੰਨੀ ਛੇਤੀ ਕਿਵੇਂ ਤੋਰਤਾ।
ਹੂੰ ਹੂੰ ਉਹ ਫਿਰ ਭੂਆ ਨੂੰ ਉਹਦੀ ਕਰਤੂਤਾਂ ਦਾ ਪਤਾ ਨਾ, ਤੇ ਨਾਲੇ ਯਕੀਨ ਵੀ ਨਹੀਂ ਕਰ ਸਕਦੇ।
ਹੂੰ
ਪਤਾ ਕੀ ਹੈ ਬਾਈ, ਉਹਨੇ ਜਦੋਂ ਮੇਰਾ ਪਹਿਲਾ ਜਵਾਕ ਮੇਰੇ ਤੋਂ ਖੋਹ ਲਿਆ ਤੇ ਹੁਣ ਤਾਂ ਕੁਛ ਵੀ ਕਰ ਸਕਦੀ ਆ।
ਹੂੰ
ਦੇਖ ਲਾ, ਕਾਲੇ ਨੂੰ ਮਾਰਤਾ ਉਹਨੇ।
ਹੂੰ।
ਹਮ, ਹਮ, ਬਸ ਵੀਰੇ, ਬਸ ਦਿਮਾਗ ਖਰਾਬ ਹੋ ਜਾਂਦਾ ਉਹਨੂੰ ਦੇਖ ਕੇ ਤਾਂ। ਬਸ ਇੱਕ ਮਜਬੂਰੀ ਹੈ ਮੈਨੂੰ ਜਿਹੜਾ ਉਹਦੇ ਸਾਹਮਣੇ ਰਹਿਣਾ ਪੈਂਦਾ ਉਹਦੇ ਘਰੇ।
ਬਸ ਕਰੀਏ ਕੀ ਹੁਣ, ਤਾਂ ਹੀ ਹੈ। ਚੱਲ ਤੂੰ ਆਪਦਾ ਉੱਥੇ ਰਹਿ ਕੇ ਆਪਦਾ ਧਿਆਨ ਨਾਲ ਨਾ ਤੇ ਆਪਦੇ ਸਾਰੇ ਸਬੂਤ ਇਕੱਠੇ ਕਰ ਲਾ। ਆਪਾਂ ਨੂੰ ਇਕੱਲੀ ਇਕੱਲੀ ਚੀਜ਼ ਤੇ ਨਿਗਾਹ ਰੱਖੀ ਵੀ ਜਿਹੜੀ ਵੀ ਆਪਾਂ ਨੂੰ ਕੁਛ ਵੀ ਚੀਜ਼ ਆਪਣੇ ਕੰਮ ਆਉਂਦੀ ਹੈ, ਹਰੇਕ ਚੀਜ਼ ਦਾ ਸਬੂਤ ਰੱਖ।
ਪੂਰਾ ਧਿਆਨ ਰੱਖਦੀ ਹਾਂ ਮੈਂ ਛਿੰਦਰਪਾਲ ਕੀ ਕਰਦੇ ਕੀ ਨਹੀਂ।
ਹੂੰ ਹੂੰ।
ਫਿਲਹਾਲ ਤਾਂ ਹਜੇ ਤੱਕ ਤਾਂ ਕੋਈ ਪ੍ਰੂਫ ਹੱਥ ਨਹੀਂ।
ਹੁਣ ਤੂੰ ਬਾਹਰ ਆਈ ਹੈ, ਤੇਰੇ ਤੇ ਤਾਂ ਨਹੀਂ ਕੋਈ ਸ਼ੱਕ?
ਨਹੀਂ ਨਹੀਂ, ਮੈਂ ਤਾਂ ਮਨਿੰਦਰ ਨੂੰ ਕਹਿ ਕੇ ਆਈ ਹਾਂ ਵੀਰੇ, ਤੂੰ ਕੋਲ ਕਹਿ ਕੇ ਘਰੇ ਹੈ ਨਹੀਂ ਸੀਗੀ, ਸ਼ੁਕਰ ਹੈ ਵੀ, ਨਹੀਂ ਤਾਂ ਮੈਨੂੰ ਸੌ ਸਵਾਲ ਜਵਾਬ ਕਰਦੀ ਵੀ ਕਿੱਥੇ ਜਾਂਦੀ ਹੈ, ਕਿਉਂ, ਕਾਹਤੋਂ।
ਹੂੰ ਹੂੰ ਚੱਲ ਜਾ ਕੇ ਆਪਦਾ ਕਹਿ ਦੀ ਮੈਂ ਤਾਂ ਗੁਰੂ ਘਰ ਗਈ ਸੀ, ਜਾਂ ਕਿਤੇ ਵੀ ਬਹਾਨਾ ਮਾਰ ਦੀ।
ਹਾਂ ਹਾਂ, ਕੋਈ ਗੱਲ ਨਹੀਂ ਵੀਰੇ, ਬਹਾਨਾ ਲਾ ਕੇ ਆਈ ਹਾਂ, ਕੋਈ ਨਾ ਕੋਈ ਤਾਂ ਕਹਿ ਦੂੰਗੀ ਕੁਛ ਨਾ ਕੁਛ।
ਹੂੰ
ਤੇ ਵੀਰੇ ਮੈਂ ਐਂ ਕਹਿੰਦੀ ਸੀ ਕਿ ਵੀ ਹੁਣ ਕੀ ਕੀਤਾ ਜਾਵੇ?
ਹੂੰ। ਹੁਣ ਫਿਰ ਚੱਲ ਜਾਂ ਤੱਕ ਜਾ ਆਉਣੇ ਆਉਣੇ।
ਟਾਈਮ ਨਾ ਲੱਗੇ ਜ਼ਿਆਦਾ ਹਨਾ ਉੱਥੇ।
ਨਾ, ਛੇਤੀ ਛੇਤੀ ਮੁੜ ਆਵਾਂਗੇ ਫਿਰ, ਉਹਨਾਂ ਨੂੰ ਦਸ ਮਿੰਟਾਂ ਦਾ ਕੰਮ ਹੈ, ਜਾ ਆਵਾਂਗੇ।
ਹਾਂ, ਉੱਥੇ ਤਾਂ ਆਪਾਂ ਚੱਲ ਚੱਲਦੇ ਆ। ਤੇ ਇਹ ਨਾ ਮੇਰੀ ਤੇ ਭੂਆ ਦਾ ਪਲਾਨ ਸੀਗਾ, ਅਸੀਂ ਕਿਸੇ ਨੂੰ ਨਹੀਂ ਦੱਸਿਆ ਘਰੇ, ਸੁੱਖ ਨੂੰ ਵੀ ਨਹੀਂ ਪਤਾ ਇਹ ਗੱਲ ਦਾ।
ਹੂੰ
ਤੇ ਬਈ ਤੂੰ ਸੁੱਖ ਕੋਲ ਕੋਈ ਗੱਲ ਨਾ ਕਰੀ।
ਹੂੰ। ਨਾ ਨਾ, ਮੈਂ ਤਾਂ ਕੀ ਗੱਲ ਕਰਨੀ ਹੈ।
ਠੀਕ ਹੈ, ਸੁੱਖ ਨੂੰ ਤਾਂ ਐਂ ਕਿਹਾ ਵੀ ਕਿਹਾ ਵੀ ਮੈਂ ਉੱਧਰ ਘਰੇ ਗਈ ਹੋਈ ਹਾਂ, ਵੀ ਤੁਸੀਂ ਦੇਖਣਾ ਸੀ ਘਰ ਬਾਰ ਦਾ ਤਾਂ ਕਰਕੇ।
ਚੱਲ ਕੇ ਜੀ ਫਿਰ ਉਹਦਾ।
ਹਾਂ ਬਈ ਚੱਲ।
ਚੱਲ।
ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖੀ ਦਾਤਿਆ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਇੱਧਰਲੇ ਪਾਸੇ ਘੁੰਮ ਜਾ।
ਵਾਹਿਗੁਰੂ। ਲੈ, ਮਨਿੰਦਰ ਤਾਂ ਕਹਿੰਦੀ ਸੀ ਹਰਪ੍ਰੀਤ ਗੁਰੂ ਘਰ ਗਈ ਐ, ਜੇ ਇੱਥੇ ਆਈ ਹੁੰਦੀ ਤਾਂ ਕਿਤੇ ਤਾਂ ਮੈਨੂੰ ਦਿਖਦੀ, ਇੱਥੇ ਵੀ ਨਹੀਂ ਆਈ। ਮੈਨੂੰ ਲੱਗਦਾ ਕੋਈ ਨਾ ਕੋਈ ਇਹਦੀ ਕਾਰ ਸ਼ੈਤਾਨੀ ਐ, ਇਹ ਸਾਨੂੰ ਹੀ ਬੁੱਧੂ ਬਣਾਉਂਦੀ ਤੁਰੀ ਫਿਰਦੀ ਐ। ਸਿੰਦਰਪਾਲੇ, ਇਹਨੂੰ ਤੂੰ ਇੰਨੀ ਕਮਜ਼ੋਰ ਨਾ ਸਮਝ, ਇਹਦੇ ਤੇ ਹੁਣ ਤੈਨੂੰ ਸਖਤ ਪਹਿਰਾ ਦੇਣਾ ਪਊਗਾ। ਹੈ ਤਾਂ ਕਾਲੇ ਦੀ ਤੀਵੀਂ ਨਾ, ਇੰਨੀ ਭੋਲੀ ਨਹੀਂ ਹੋ ਸਕਦੀ। ਆਖਰਕਾਰ ਨੂੰ ਕਾਤਲਾਂ ਤੇ ਇਹਨਾਂ ਨੇ ਕੇਸ ਕੀਤਾ ਹੋਇਆ ਹੈ। ਕੋਈ ਨਾ ਕੋਈ ਗੁੱਝੀਆਂ ਰਮਜ਼ਾਂ ਇਹਨਾਂ ਦੇ ਅੰਦਰ ਚੱਲੀ ਜਾਂਦੀਆਂ ਨੇ। ਕੋਈ ਨਹੀਂ ਹਰਪ੍ਰੀਤ, ਭੱਜ ਲੈ ਜਿੱਥੇ ਤੱਕ ਭੱਜਣਾ ਹੈ। ਤੇਰੀ ਤਾਂ ਸਾਰੀ ਬਿੜਕ ਨਾ ਹੁਣ ਮੈਂ ਲਾ ਕੇ ਹੀ ਰਹੂੰਗੀ। ਕੋਈ ਨਹੀਂ, ਸੱਸ ਤਾਂ ਆਖਰ ਨੂੰ ਮੈਂ ਤੇਰੀ ਹੀ ਆ ਨਾ। ਹੁਣ ਇਹਨਾਂ ਨੂੰ ਨਾ ਆਪਾਂ ਢਿੱਲਾ ਨਹੀਂ ਛੱਡ ਸਕਦੇ, ਇਹਦੀ ਹਰ ਇੱਕ ਗੱਲ ਤੇ ਮੈਨੂੰ ਨਜ਼ਰ ਰੱਖਣੀ ਪੈਣੀ ਹੈ। ਨਹੀਂ ਸਮਝ ਆਉਂਦੀ ਵੀ ਇੱਥੇ ਉਹਦੀ ਕਿਸੇ ਨਾਲ ਜਾਣ ਨਹੀਂ ਪਛਾਣ ਨਹੀਂ, ਗਈ ਤਾਂ ਗਈ ਕਿੱਥੇ ਹੋਈ, ਕਿੱਥੇ ਗਈ ਹੋਈ? ਕੋਈ ਨਹੀਂ, ਪਤਾ ਤਾਂ ਲੱਗ ਹੀ ਜਾਊਗਾ। ਹਰਪ੍ਰੀਤ, ਗੱਲ ਸੁਣ ਪੁੱਤ,
ਹਾਂਜੀ। ਹਾਂਜੀ।
ਕਿੱਥੋਂ ਆਈ ਹੈ ਤੂੰ?
ਮੈਂ ਗੁਰੂ ਘਰ ਗਈ ਸੀ।
ਲੈ, ਕਿਉਂ ਝੂਠ ਬੋਲੀ ਜਾਂਦੀ ਐ? ਗੁਰੂ ਘਰ ਤਾਂ ਮੈਂ ਹੁਣ ਜਾ ਕੇ ਆਈ ਆ, ਮੈਨੂੰ ਤਾਂ ਕਿਤੇ ਦਿਖੀ ਨਹੀਂ ਤੂੰ। ਜੇ ਉੱਥੇ ਗਈ ਹੁੰਦੀ ਤਾਂ ਫਿਰ ਉੱਥੇ ਹੀ ਹੁੰਦੀ ਤੂੰ।
ਨਹੀਂ ਨਹੀਂ, ਮੈਂ ਗੁਰੂ ਘਰ ਹੀ ਗਈ ਸੀ।
ਕੀ ਹੋ ਗਿਆ?
ਉਹ
ਮੈਂ ਤਾਂ ਇਹਨੂੰ ਪੁੱਛਦੀ ਆ ਵੀ ਕਿੱਥੋਂ ਆਈ ਐ ਤੂੰ, ਕਹਿੰਦੀ ਮੈਂ ਗੁਰੂ ਘਰ ਜਾ ਕੇ ਆਈ। ਮੈਂ ਭਾਈ ਮੈਂ ਵੀ ਹੁਣੀ ਗੁਰੂ ਘਰੋਂ ਆਈ ਆਂਗੀ, ਉੱਥੇ ਤਾਂ ਹੈ ਨਹੀਂ ਸੀ ਇਹ।
ਗੁਰੂ ਤੁਸੀਂ ਕਦੋਂ ਜਾਏ ਗੁਰੂ ਘਰ?
ਲੈ ਮੈਂ ਹੁਣੀ ਜਾ ਕੇ ਆਈ ਆਂਗੀ।
ਅੱਛਾ।
ਹਰਪ੍ਰੀਤ ਕਿੱਥੇ ਸੀ?
ਹੋਰ
ਓਹੋ ਮਨਿੰਦਰ, ਮੈਂ ਹਾਜੀ ਰਤਨ ਗੁਰੂ ਘਰ ਨਹੀਂ ਹੈਗਾ, ਉੱਥੇ ਗਈ ਸੀਗੀ।
ਅੱਛਾ, ਉਧਰ ਚਲੀ ਗਈ ਸੀ।
ਅੱਛਾ, ਉਧਰ ਦਾ ਰਸਤਾ ਤੈਨੂੰ ਕਿਵੇਂ ਪਤਾ ਲੱਗ ਗਿਆ ਕੁੜੇ?
ਹਾਂ।
ਕਦੇ ਅੱਗੇ ਗਈ ਨਾ ਆਈ ਨਾ, ਉਧਰ ਤਾਂ ਕਦੇ ਮੈਂ ਨਹੀਂ ਗਈ ਹੈਗੀ।
ਆਪਣੇ ਨਾਲ ਘਰਾਂ ਲਈ ਨਹੀਂ ਹੈਗੀ, ਮੈਨੂੰ ਇਹਨੇ ਦੱਸਿਆ ਸੀਗਾ, ਕਹਿੰਦੇ ਉੱਥੇ ਹਰ ਸੁੱਖ ਪੂਰੀ ਹੁੰਦੀ ਆ, ਤੂੰ ਉੱਥੇ ਜਾ ਕੇ ਆਈ, ਤਾਂ ਮੈਂ ਉਹ ਗੁਰੂ ਘਰ ਗਈ ਸੀ।
ਹਾਂ, ਨਾ ਖਬਰ ਉੱਥੇ ਕਹੀ ਜੀ ਸੁੱਖ ਸੁੱਖਣ ਵਾਗੀ। ਗੁਰੂ ਘਰ ਤਾਂ ਪੁੱਤ ਸਾਰੇ ਇੱਕ ਹੀ ਹੁੰਦੇ ਹੈਗੇ, ਆਪਣੇ ਨੇੜੇ ਆ ਗੁਰੂ ਘਰ, ਇੱਥੇ ਜਾਏ ਆਉਂਦੀ।
ਬਸ ਮੰਮੀ ਜੀ, ਮੈਨੂੰ ਜਿਵੇਂ ਕੋਈ ਦੱਸ ਦਿੰਦਾ ਮੈਂ ਤਾਂ ਉੱਥੇ ਵਗ ਜਾਨੀ ਆ। ਬਸ ਮੈਂ ਤਾਂ ਇਹੀ ਸੁੱਖ ਸੁੱਖ ਕੇ ਆਈ ਆ ਵੀ ਛੇਤੀ ਤੋਂ ਛੇਤੀ ਕਾਲੇ ਨੂੰ ਇਨਸਾਫ ਮਿਲ ਜੇ।
ਤੂੰ ਟੈਨਸ਼ਨ ਨਾ ਲਿਆ ਕਰ ਇੰਨੀ, ਕੋਈ ਗੱਲ ਨਹੀਂ, ਉਹਨੂੰ ਇਨਸਾਫ ਜ਼ਰੂਰ ਮਿਲੂਗਾ, ਉਹਦੇ ਕਾਤਲਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਜੇਲ੍ਹ ਦੀਆਂ ਸਲਾਖਾਂ ਪਿੱਛੇ ਉਹ ਜਾਣਗੇ ਹੀ ਜਾਣਗੇ, ਕਿਉਂਕਿ ਕਿਸੇ ਨਿਰਦੋਸ਼ ਨੂੰ ਮਾਰਿਆ ਉਹਨਾਂ ਨੇ। ਨਾਲ ਜਿੰਨੀ ਤੂੰ ਟੈਨਸ਼ਨ ਲੈਨੀ ਆ, ਉਨਾ ਹੀ ਅਸਰ ਜਵਾਕ ਤੇ ਹੁੰਦਾ। ਤੂੰ ਇਹਦੇ ਬਾਰੇ ਤਾਂ ਸੋਚ।
ਮਨਿੰਦਰ, ਟੈਨਸ਼ਨ ਕਿਉਂ ਨਾ ਲਵਾਂ, ਮੈਂ ਉਹਨਾਂ ਟਾਈਮ ਟੈਨਸ਼ਨ ਫ੍ਰੀ ਨਹੀਂ ਹੋ ਸਕਦੀ ਜਿੰਨਾ ਟਾਈਮ ਮੈਂ ਕ- ਕਾਤਲਾਂ ਨੂੰ ਸਜ਼ਾ ਨਾ ਦਵਾ ਸਕਾਂ।
ਨਾਲ ਮੇਰੀ ਗੱਲ ਸੁਣ ਪੁੱਤ, ਕੋਈ ਨਹੀਂ, ਉਹ ਤਾਂ ਸਾਰਾ ਕੰਮ ਆਪੇ ਹੋ ਜਾਊਗਾ, ਪਰ ਤੂੰ ਕੱਲੀ ਨਾ ਕਿਤੇ ਜਾਇਆ ਕਰ। ਜਦੋਂ ਕਿਤੇ ਜਾਣੀ ਹੁੰਦੀ ਮੈਨੂੰ ਦੱਸ ਕੇ ਜਾਇਆ ਕਰ, ਮੈਨੂੰ ਨਾਲ ਲੈ ਕੇ ਜਾਇਆ ਕਰ। ਹੁਣ ਇਹੋ ਜਿਹੇ ਹਾਲ ਹੈਗੀ, ਦੱਸ ਸੋਹਣੀ ਲੱਗਦੀ ਹੈ ਕੱਲੀ ਜਾਂਦੀ? ਅਗਲੇ ਲੋਕ ਵੀ ਮੈਨੂੰ ਕੀ ਕਹਿਣਗੇ, ਅਲਾ ਕੁੱਲ ਦੱਸ ਕੱਲੀ ਨੂੰ ਤੋਰਤਾ, ਕਿਸੇ ਨੂੰ ਕੀ ਪਤਾ ਵੀ ਭਾਈ ਤੂੰ ਨਾਲ ਨਹੀਂ ਲੈ ਕੇ ਗਈ ਮੈਨੂੰ।
ਕੋਈ ਗੱਲ ਨਹੀਂ, ਅੱਗੇ ਤੋਂ ਕਿਤੇ ਵੀ ਜਾਇਆ ਕਰੂੰਗੀ, ਤੁਹਾਨੂੰ ਦੱਸ ਕੇ ਜਾਇਆ ਕਰੂੰਗੀ ਜਾਂ ਨਾਲ ਲੈ ਜਾਇਆ ਕਰੂੰਗੀ ਤੁਹਾਨੂੰ।
ਹਾਂ,
ਮੰਮੀ ਦੀ ਗੱਲ ਜਮਾਂ ਸਹੀ ਹਰਪ੍ਰੀਤ। ਹੁਣ ਮੈਂ ਤਾਂ ਐ ਸੋਚੀ ਨਹੀਂ ਵੀ ਤੂੰ ਐਸ ਗੁਰੂ ਘਰ ਆ। ਹਾਂ, ਮੈਨੂੰ ਤਾਂ ਐਸ ਭੁਲੇਖੇ 'ਚ ਹੀ ਬੈਠੀ ਆ, ਤੂੰ ਹੁਣ ਉੱਧਰ ਫਿਰਦੀ ਆ। ਹੁਣ ਜੇ ਤੈਨੂੰ ਕੁਝ ਹੋ ਕਰ ਗਿਆ, ਮੁੜ ਕੇ ਸਾਰਾ ਲਾਂਭਾ ਸਾਨੂੰ ਹੀ ਆ ਹੁਣ ਉਹਦੇ ਬਾਅਦ।
ਉਹੀ ਤਾਂ ਹੈ।
ਮੈਨੂੰ ਕੁਛ ਨਹੀਂ ਹੁੰਦਾ, ਐਵੇਂ ਫਿਕਰ ਨਾ ਕਰੋ ਤੁਸੀਂ ਮੇਰੇ। ਜਾਂਦੀ ਤਾਂ ਮੈਂ ਉਹੀ ਗੁਰੂ ਘਰ ਸੀਗਾ, ਫਿਰ ਆਪਣੇ ਨਾਲ ਵਾਲੀ ਮਿਲ ਗਈ, ਕਹਿੰਦੀ ਤੂੰ ਉਹ ਗੁਰੂ ਘਰ ਜਾ, ਮੈਂ ਤਾਂ ਉਧਰ ਭੱਗ ਗਈ ਫਿਰ।
ਚੱਲ ਕੋਈ ਨਾ, ਵਧੀਆ ਕੀਤਾ।
ਹਾਂ, ਨਾਲੇ ਐਵੇਂ ਫਿਕਰ ਨਾ ਕਰ, ਮੈਂ ਜਮਾਂ ਠੀਕ ਹੈ, ਮੈਨੂੰ ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਜਾ ਅੰਦਰ ਵਗ ਜਾ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ, ਠੀਕ ਹੈ।
ਚੱਲ ਕੋਈ ਨਾ, ਤੂੰ ਹੀ ਨਾ ਐਵੇਂ ਨਾ।
ਮੈਂ ਤਾਂ ਐਵੇਂ ਕੀ ਬੋਲਣਾ ਹੈਗਾ ਹੁਣ, ਜੇ ਚੱਲ ਜਾਣਾ ਹੀ ਹੈ ਫਿਰ ਦੱਸ ਕੇ ਨਹੀਂ ਜਾ ਸਕਦੀ? ਕੱਲੀ ਆਪ ਮਹਾਰੀ ਹੋ ਕੇ ਤੁਰੀ ਫਿਰਦੀ ਹੈਗੀ।
ਚੱਲ ਹੁਣ ਕੀ ਕਹਿ ਸਕਦੇ ਹਾਂ, ਹੁਣ ਬਾਹਲਾ ਕੁਝ ਕਹਿ ਵੀ ਨਹੀਂ ਸਕਦੇ।
ਹਾਂ,
ਪਰ ਤੈਨੂੰ ਮਗਰ ਜਾਣ ਦੀ ਕੀ ਲੋੜ ਸੀ? ਤੂੰ ਮੈਨੂੰ ਤਾਂ ਦੱਸਿਆ ਨਹੀਂ। ਮੈਨੂੰ ਤਾਂ
ਮੈਨੂੰ ਫਿਕਰ ਹੋ ਗਿਆ ਵੀ ਕੱਲੀ ਬਾਗੀ ਕਿੱਧਰ ਨੂੰ ਬਾਗੀ, ਇਹਨੂੰ ਕਿਹੜਾ ਇੱਥੋਂ ਦੇ ਰਾਹ ਪਤਾ ਨਹੀਂ ਭਾਈ।
ਚੱਲ ਹੁਣ ਤਾਂ ਘਰੇ ਆ ਗਈ, ਮੈਨੂੰ ਸਮਝਾਉਂਗੀ ਵੀ ਤੂੰ ਐ ਦੱਸ ਕੇ ਜਾਇਆ ਕਰ, ਐਵੇਂ ਨਾ ਜਾਇਆ ਕਰ।
ਹਾਂ, ਉਹੀ ਤਾਂ ਹੈ, ਸਮਝਾ ਦੀ ਇਹਨੂੰ।
ਠੀਕ ਹੈ।
ਹਾਂ, ਦੇਖ ਲਾ ਜਿੱਧਰ ਨੂੰ ਮੂੰਹ ਚੱਕਿਆ ਤੁਰ ਗਈ। ਲੈ ਦੱਸ ਕਿੱਡੀ ਚਲਾਕ ਹੈ, ਕਿੱਡੀ ਚਲਾਕ ਹੈ। ਗੱਲ ਤੇ ਨਹੀਂ ਆਈ, ਗੱਲ ਜਾਣ ਕੇ ਘੁਮਾ ਗਈ। ਗੁਰੂ ਘਰ ਨਹੀਂ ਗਈ ਹੋਣੀ ਇਹ, ਗਈ ਤਾਂ ਕਿਤੇ ਹੋਰ ਹੋਊਗੀ। ਕੋਈ ਨਹੀਂ, ਪਤਾ ਲੱਗਣੋਂ ਤਾਂ ਨਹੀਂ ਰਹਿੰਦਾ। ਕੋਈ ਗੱਲ ਹੈ, ਭਾਵੇਂ ਖੂਹ 'ਚ ਵੜ ਕੇ ਕਰ ਲਾ, ਪਤਾ ਤਾਂ ਲੱਗ ਹੀ ਜਾਂਦਾ, ਨਿਕਲ ਕੇ ਤਾਂ ਆਊਗੀ ਗੱਲ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਵੀ ਤੇਰਾ ਦਿਮਾਗ ਹੈ ਕਿ ਥੋਥਾ ਹੈਗਾ, ਕੀ ਹੈ? ਹੁਣ ਜਿੰਨੇ ਪੈਸਿਆਂ ਦੀ ਗੱਲ ਹੋਈ ਸੀ ਉਹਨੇ ਮੈਂ ਦੇ ਤਾਂ ਦਿੱਤੇ, ਹੁਣ ਹੋਰ ਮੈਂ ਰੋਜ਼ ਕਿੰਨੇ ਕੁ ਖੂਹ ਪੱਟੀ ਜਾਵਾਂ, ਕਿੰਨੇ ਕੁ ਪੈਸੇ ਤੈਨੂੰ ਦੇਈ ਜਾਵਾਂ? ਲੱਖਾਂ ਰੁਪਈਆ ਖਵਾਤਾ ਤੈਨੂੰ।
ਮੇਰੀ ਗੱਲ ਸੁਣ, ਜਿਹੋ ਜਿਹਾ ਤੇਥੋਂ ਕੰਮ ਕਰਵਾਇਆ ਨਾ, ਮੈਂ ਉਹਦਾ ਹੱਕ ਨਹੀਂ ਰੱਖਿਆ। ਉਹਨੇ ਪੈਸੇ ਤੈਨੂੰ ਦਿੱਤੇ ਐ, ਸਗੋਂ ਉਸ ਤੋਂ ਵੱਧ ਦਿੱਤੇ ਐ ਦੋ ਲੱਖ ਰੁਪਈਆ। ਹਾਂ, ਚੱਲ ਕੋਈ ਨਹੀਂ, ਕੋਈ ਨਹੀਂ, ਵੀਹ ਹਜ਼ਾਰ ਪਾ ਦੂੰਗੀ, ਪਰ ਇਸ ਤੋਂ ਬਾਅਦ ਨਾ ਉਹਦੀ ਜ਼ੁਬਾਨ ਬੰਦ ਰੱਖੀ, ਦੁਬਾਰੇ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੀ। ਹਾਂ, ਠੀਕ ਹੈ। ਹਮ। ਜਦੋਂ ਦੇਖੋ ਪੈਸੇ ਪੈਸੇ ਪੈਸੇ। ਫਿਰ ਦੱਸ, ਜਿਹੜਾ ਕੰਮ ਕਰਵਾਇਆ ਤੈਨੂੰ ਉਹਦੀ ਪੇਮੈਂਟ ਦੇਤੀ ਮੈਂ, ਜੇ ਤਾਂ ਕੁਛ ਵਿੱਚੋਂ ਰੱਖਿਆ ਹੋਵੇ ਤਾਂ ਵੀ ਹੈ। ਮਾਤਾ ਨੇ ਜਾਨ ਹੀ ਲੈਣੀ ਛੱਡ ਕਰ ਰੱਖੀ ਹੈ।
ਭੂਆ ਸਹੀ ਕਹਿੰਦੀ ਸੀ ਵੀ ਕੁਛ ਨਾ ਕੁਛ ਤਾਂ ਕਰੂਗੀ ਇਹ, ਐਵੇਂ ਚੁੱਪ ਬੈਠਣ ਵਾਲੀ ਹੈ ਨਹੀਂ। ਮੈਨੂੰ ਤਾਂ ਕਿਤੇ ਨਾ ਕਿਤੇ ਇਹ ਲੱਗਣ ਲੱਗ ਗਿਆ ਸੀ ਵੀ ਮੈਨੂੰ ਐਵੇਂ ਸ਼ੱਕ ਹੋ ਗਿਆ ਵੀ ਸ਼ਿੰਦਰਪਾਲ ਨੇ ਕੁਛ ਨਹੀਂ ਕੀਤਾ, ਪਰ ਜਦੋਂ ਮੈਂ ਆਪਦੇ ਕੰਨੀ ਸੁਣ ਲਿਆ ਨਾ ਇਹ ਕਿਹੜੇ ਪੈਸਿਆਂ ਦੀ ਗੱਲਾਂ ਕਰੀ ਜਾਂਦੀ ਸੀ ਕਿ ਤੈਨੂੰ ਕਿੰਨੇ ਵਾਰ ਪੈਸੇ ਪਵਾਤੇ, ਹੁਣ ਵੀਹ ਹਜ਼ਾਰ ਪਵਾਉਣ ਦੀ ਗੱਲ ਕਰੀ ਜਾਂਦੀ ਹੈ। ਇਹੋ ਜਿਹਾ ਨੇ ਕੀ ਕੀਤਾ ਹੈ ਜਿਹੜਾ ਲੁੱਕ ਕੇ ਗੱਲਾਂ ਕਰਦੀ ਸੀ? ਪੱਕਾ ਕਿਤੇ ਨਾ ਕਿਤੇ ਇਹ ਕਾਲੇ ਤੋਂ ਜਿਹਦਾ ਕੰਮ ਕਰਵਾਇਆ ਇਹਨਾਂ ਨੇ, ਉਹਨਾਂ ਨੂੰ ਹੀ ਪੈਸੇ ਦਿੰਦੀ ਆ ਤੇ ਉਹਨਾਂ ਦੇ ਮੂੰਹ ਬੰਦ ਕਰਵਾਉਣ ਨੂੰ ਫਿਰਦੀ ਆ। ਹੂੰ ਕਿੰਨਾ ਕੁ ਟਾਈਮ ਸ਼ਿੰਦਰਪਾਲ ਤੂੰ ਪੈਸਾ ਦੇਈ ਜਾਏਂਗੀ, ਕਿੰਨਾ ਕੁ ਟਾਈਮ ਤੂੰ ਝੂਠ ਬੋਲੀ ਜਾਏਂਗੀ? ਇੱਕ ਨਾ ਇੱਕ ਦਿਨ ਤੇਰਾ ਸੱਚ ਤਾਂ ਮੈਂ ਸਾਹਮਣੇ ਲੈ ਕੇ ਰਹੂੰਗੀ, ਚਾਹੇ ਤੂੰ ਕੁਛ ਮਰਜ਼ੀ ਕਰ ਲੈ, ਕਿੰਨੇ ਮਰਜ਼ੀ ਪੈਸੇ ਸੁੱਟ ਦੇ ਤੂੰ ਲੋਕਾਂ ਕੋਲ, ਕਿੰਨੇ ਮਰਜ਼ੀ ਮੂੰਹ ਬੰਦ ਕਰਵਾ ਲੈ, ਪਰ ਮੈਂ ਤੇਰਾ ਮੂੰਹ ਖੁਲਵਾ ਕੇ ਹੀ ਰਹੂੰਗੀ। ਕੀ ਕੀਤਾ ਜੀ, ਵੇਖ ਲਾ ਕਿਵੇਂ ਡਰਾਮੇ ਕਰਦੀ ਸੀ, ਕਿੰਨਾ ਕੁਛ ਕਰੀ ਜਾਂਦੀ ਹੈ, ਕਿੰਨੇ ਘਰ ਖਰਾਬ ਕਰਤੇ ਇਹਨੇ ਇੱਕ ਇਕੱਲੀ ਔਰਤ ਨੇ। ਆਪਦੇ ਜਵਾਕਾਂ ਦਾ ਕਿਵੇਂ ਕਰਦੀ ਹੈ ਜਦੋਂ ਆਪਦੀ ਧੀ ਨਾਲ ਹੁੰਦੀਆਂ ਨੇ ਉਹਦੇ ਪਤਾ ਲੱਗਦਾ, ਪਰ ਉਹ ਫੇਰ ਵੀ ਮੇਰੇ ਵਿਚਾਰੀ ਜਵਾਕੜੀ ਨੇ ਕੁਛ ਨਹੀਂ ਵਿਗਾੜਿਆ। ਮੈਂ ਤਾਂ ਨਹੀਂ ਕਹਿੰਦੀ ਉਹਦਾ ਮਾੜਾ ਹੋਵੇ, ਪਰ ਜਿਹੜਾ ਕੁਛ ਸ਼ਿੰਦਰਪਾਲ ਕਰੀ ਜਾਂਦੀ ਹੈ ਨਾ, ਸ਼ਿੰਦਰਪਾਲ ਨਾਲ ਹੋਵੇ ਜੋ ਵੀ ਕੁਛ ਹੁੰਦਾ, ਇਹਨੂੰ ਤਾਂ ਮੈਂ ਸਜ਼ਾ ਦਵਾਉਂਗੀ। ਕੋਈ ਨਾ, ਹਜੇ ਮੇਰੇ ਹੱਥ ਕੋਈ ਪ੍ਰੂਫ ਨਹੀਂ, ਤੇਰੇ ਖਿਲਾਫ ਤਾਂ ਮੈਂ ਪ੍ਰੂਫ ਇਕੱਠੇ ਕਰਨੇ ਆ। ਮਨਿੰਦਰ ਕਿੱਥੇ ਆ? ਮਨਿੰਦਰ!
ਹਾਏ ਪਿਤਾ, ਕੀ ਕੀ ਹੋ ਗਿਆ? ਠੀਕ ਤਾਂ ਹੈਗੀ ਆ ਤੂੰ? ਕੀ ਹੋ ਗਿਆ?
ਮੈਂ ਜਮਾਂ ਠੀਕ ਐ, ਐਵੇਂ ਟੈਨਸ਼ਨ ਨਾ ਲੈ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਨਾ ਥਾਣੇ ਚੋਂ ਹੁਣੇ ਫੋਨ ਆਇਆ ਤੇ ਕਾਲੇ ਦੇ ਕਾਤਲਾਂ ਦਾ ਪਤਾ ਲੱਗ ਗਿਆ।
ਸੱਚੀ?
ਹਾਂ ਸੱਚੀ।
ਪੱਕਾ ਫੋਨ ਆਇਆ ਤੈਨੂੰ ਉਹਨਾਂ ਦਾ?
ਪੱਕਾ ਆਇਆ, ਦੇਖ ਕਮਲੀ ਆ ਦੇਖ।
ਕੌਣ ਦੱਸਿਆ ਉਹਨਾਂ ਨੇ ਕੁਛ? ਕੌਣ?
ਅ, ਹ- ਹਜੇ ਕੁਛ ਨਹੀਂ ਦੱਸਿਆ, ਥਾਣੇ ਜਾਣਾ ਪਊਗਾ, ਉੱਥੇ ਜਾ ਕੇ ਪਤਾ ਲੱਗੂਗਾ।
ਅੱਛਾ।
ਹਾਂ।
ਚਲ ਵਾਹਿਗੁਰੂ ਦਾ ਧੰਨਵਾਦ ਕਰ।
ਚੱਲ ਚੱਲ।
ਵਾਹਿਗੁਰੂ।
ਸ਼ੁਕਰ ਹੈ ਵਾਹਿਗੁਰੂ ਜੀ, ਅੱਜ ਕਾਲੇ ਦੇ ਕਾਤਲਾਂ ਦਾ ਪਤਾ ਲੱਗ ਗਿਆ ਤੇ ਤੁਸੀਂ ਮੇਰੀ ਅਰਦਾਸ ਸੁਣ ਲਈ। ਮੈਨੂੰ ਤਾਂ ਉਮੀਦ ਹੀ ਨਹੀਂ ਸੀਗਾ ਵੀ ਮੈਂ ਕਾਲੇ ਨੂੰ ਇਨਸਾਫ ਦਵਾ ਦੂੰਗੀ, ਪਰ ਤੁਸੀਂ ਮੇਰੇ ਨਾਲ ਸੀਗੇ।
ਵਾਹਿਗੁਰੂ ਸੱਚ ਨਾਲ ਹਮੇਸ਼ਾ ਹੀ ਹੁੰਦਾ, ਉਹ ਤੇਰੇ ਨਾਲ ਖੜਿਆ ਤੇ ਅੱਜ ਕਾਲੇ ਨੂੰ ਇਨਸਾਫ ਮਿਲੂਗਾ। ਜਿਹੜਾ ਕੁਝ ਤੂੰ ਚਾਹੁੰਦੀ ਸੀ ਨਾ, ਅੱਜ ਉਹ ਹੋ ਰਿਹਾ।
ਹਾਂ ਮਨਿੰਦਰ, ਤੂੰ ਸਹੀ ਕਿਹਾ, ਮੈਨੂੰ ਇਸ ਦਿਨ ਦਾ ਹੀ ਇੰਤਜ਼ਾਰ ਸੀਗਾ ਤੇ ਮੈਂ ਕਾਲੇ ਨੂੰ ਵੀ ਜਲਦੀ ਤੋਂ ਜਲਦੀ ਇਨਸਾਫ ਦਿਵਾਵਾਂ। ਪਰ ਹਾਂ, ਵਾਹਿਗੁਰੂ ਨੇ ਮੇਰਾ ਪੂਰਾ ਸਾਥ ਦਿੱਤਾ। ਮੈਂ ਵਾਹਿਗੁਰੂ ਦੇ ਹਮੇਸ਼ਾ ਆਭਾਰੀ ਰਹੂੰਗੀ ਤੇ ਮੇਰਾ ਇੰਨਾ ਸਾਥ ਦਿੱਤਾ।
ਹੂੰ, ਸਾਥ ਤਾਂ ਤੇਰਾ ਦੇਣਾ ਹੀ ਸੀਗਾ, ਤੂੰ ਸੱਚ ਨਾ ਜੋ ਖੜੀ ਹੈ।
ਮਨਿੰਦਰ, ਕੀ ਹੋ ਗਿਆ? ਇੱਥੇ ਕਿਉਂ ਖੜੀਆਂ ਤੁਸੀਂ?
ਮੰਮੀ, ਤੈਨੂੰ ਪਤਾ ਇਹਨੂੰ ਥਾਣੇ ਚੋਂ ਫੋਨ ਆਇਆ, ਕਾਲੇ ਦੇ ਕਾਤਲਾਂ ਦਾ ਪਤਾ ਲੱਗ ਗਿਆ ਤੇ ਇਹਨੂੰ ਥਾਣੇ 'ਚ ਬੁਲਾਇਆ।
ਖਾ ਖਾਤਲਾਂ ਦਾ ਪਤਾ ਲੱਗ ਗਿਆ?
ਹਾਂਜੀ।
ਮੈਂ ਕਹਿੰਦੀ ਸੀ ਤੂੰ ਕੱਲੀ ਨਾ ਜਾਈਂ, ਲਾਡੀ ਨੂੰ ਨਾਲ ਲੈ ਕੇ ਜਾਈਂ, ਹਨਾ ਮੰਮੀ?
ਸ਼ੁਕਰ ਹੈ। ਹਾਂ,
ਮਨਿੰਦਰ, ਲਾਡੀ ਤਾਂ ਕੀ ਪਤਾ ਕਦੋਂ ਆਊਗਾ, ਉਹਨਾਂ ਨੇ ਮੈਨੂੰ ਹੁਣੇ ਬੁਲਾਇਆ ਸੀਗਾ।
ਨਹੀਂ ਫਿਰ ਕੋਈ ਗੱਲ ਨਹੀਂ, ਤੂੰ ਦਸ ਪੰਦਰਾਂ ਮਿੰਟ ਰੁਕ ਕੇ ਆ ਜਾਊਗਾ, ਪਰ ਉਹਦੇ ਨਾਲ ਹੀ ਜਾਈਂ, ਕੱਲੀ ਤੇਰਾ ਉੱਥੇ ਕੀ ਬਣਦਾ?
ਕੱਲੀ ਕਿੱਥੇ ਜਾਏਗੀ ਪੁੱਤ? ਕੋਈ ਨਹੀਂ, ਲਾਡੀ ਆ ਜਾਊਗਾ, ਉਹਦੇ ਨਾਲ ਜਾਈ।
ਚਲ ਜੇ ਤੁਸੀਂ ਇੰਨਾ ਕਹੀ ਨਾ, ਚੱਲ ਠੀਕ ਹੈ ਮਨਿੰਦਰ, ਤੂੰ ਫੋਨ ਕਰ ਲਾਡੀ ਨੂੰ ਪੁੱਛ।
ਹਾਂ, ਮੈਂ ਫੋਨ ਕਰਦੀ ਹਾਂ ਲਾਡੀ ਨੂੰ।
ਅਮ, ਕੀ ਹੋ ਗਿਆ?
ਕੁਛ ਨਹੀਂ ਪੁੱਤ, ਸ਼ੁਕਰ ਹੈ ਪ੍ਰਮਾਤਮਾ, ਸਾਰਾ ਕੁਝ ਪਤਾ ਲੱਗ ਗਿਆ।
ਹਾਂਜੀ।
ਚੱਲ ਪੁੱਤ, ਕੋਈ ਨਹੀਂ, ਰੱਬ ਤੇਰੇ ਨਾਲ ਹੈ, ਹੌਸਲਾ ਰੱਖ।
ਹੁਣ ਤੁਸੀਂ ਦੇਖਿਓ, ਜਿਹੜੇ ਕਾਤਲ ਬਾਹਰ ਫਿਰਦੇ ਆ ਨਾ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਸਜ਼ਾ ਮਿਲ ਜੂਗੀ।
ਹਾਂ,
ਕਿਸੇ ਦਾ ਘਰ ਖਰਾਬ ਕਰਕੇ ਆਪਦੇ ਘਰੇ ਸੁਖੀ ਬੈਠੇ ਨੇ, ਐਵੇਂ ਕਿਵੇਂ ਹੋ ਸਕਦਾ ਸੀਗਾ?
ਹਾਂ ਹਾਂ, ਹਾਂ ਪੁੱਤ, ਚੱਲ ਕੋਈ ਨਹੀਂ, ਆਰਾਮ ਕਰ, ਲਾਡੀ ਵਗ ਜੂ ਤੇਰੇ ਨਾਲ।
ਹਾਂ, ਕੋਈ ਗੱਲ ਨਹੀਂ। ਕਿਵੇਂ ਰੰਗ ਉੱਡ ਗਏ। ਵੇਖਦੀ ਆ ਕੀ ਕੁਛ ਕਰਦੀ ਆ ਤੂੰ ਹਜੇ।
ਲਾਡੀ ਨੂੰ ਫੋਨ ਕਰਾਂ ਹੁਣ, ਦੱਸਾਂ, ਉਹ ਵੀ ਖੁਸ਼ ਹੋ ਜਾਊਗਾ ਇਹ ਗੱਲ ਸੁਣ ਕੇ, ਉਹਦੇ ਕਾਤਲਾਂ ਨੂੰ ਸਜ਼ਾ ਮਿਲ ਰਹੀ ਹੈ, ਉਹਦੇ ਕਾਤਲਾਂ ਦਾ ਪਤਾ ਲੱਗ ਗਿਆ। ਇੱਕ ਵਾਰੀ ਪਤਾ ਲੱਗ ਜਾਵੇ ਹੈ ਕੌਣ। ਹੈਲੋ।
ਹੈਲੋ।
ਹਾਂਜੀ, ਤੁਸੀਂ ਕਿੱਥੇ ਹੋ?
ਇੱਥੇ ਸੀ, ਬਾਹਰ ਕੰਮ ਆਇਆ ਸੀ।
ਅੱਛਾ, ਤੁਸੀਂ ਨਾ ਛੇਤੀ ਦਿਨੇ ਘਰੇ ਆਓ, ਘਰੇ ਬਹੁਤ ਜ਼ਰੂਰੀ ਕੰਮ ਹੈ ਤੁਹਾਡੇ ਤੱਕ।
ਕੀ ਹੋ ਗਿਆ? ਹਰ ਵਾਰ ਟੈਨਸ਼ਨ ਦੇ ਵਿੱਚ ਹੀ ਫੋਨ ਲਾਉਂਦੀ ਆ, ਦੱਸ ਕੀ ਹੋ ਗਿਆ?
ਟੈਂ- ਟੈਨਸ਼ਨ।
ਮੇਰੇ ਨਾਲ ਗੱਲ ਕਰ ਲਾਡੀ।
ਹਾਂ ਮਾਂ।
ਲਾਡੀ ਪੁੱਤ, ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ, ਮੇਰੇ ਤਾਂ ਸਾਰੀ ਜਾਨ ਜੀ ਖਿੰਡੀ ਜਾਂਦੀ ਹੈ। ਪੁੱਤ ਬਣ ਕੇ ਛੇਤੀ ਘਰੇ ਆ ਜਾ ਤੂੰ। ਮੈਂ ਤਾਂ ਜੀਤੀ ਨੂੰ ਲੈ ਕੇ ਡਾਕਟਰ ਦੇ ਜਾਂਦੀ ਹਾਂ, ਤੂੰ ਉੱਥੇ ਹਸਪਤਾਲ 'ਚ ਹੀ ਆ ਜਾ ਸਿੱਧਾ।
ਮੰਮੀ।
ਕਿਹੜੇ ਹਸਪਤਾਲ ਦੇ ਵਿੱਚ ਆ ਮਾਂ? ਕੀ ਹੋ ਕੀ ਗਿਆ? ਇੱਕ ਹੁਣ ਤਾਂ ਠੀਕ ਸੀਗੀ ਮਾਂ ਤੂੰ।
ਪੁੱਤ ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਉਹੀ ਅੱਖਾਂ ਮੂਹਰੇ ਹਨੇਰਾ ਆਇਆ ਪਿਆ, ਪਤਾ ਹੀ ਨਹੀਂ ਕੀ ਹੋਈ ਜਾਂਦਾ ਹੈਗਾ। ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਤਾਂ ਹੁਣ ਹੀ ਅਟੈਕ ਆਊਗਾ।
ਜੀਤੀ,
ਬ- ਮੈਂ ਉਹ ਕਰਦੀ ਆ ਪੁੱਤ ਬਣ ਕੇ। ਆਏ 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 ਹਾਏ
ਚੱਲ ਚੱਲ ਕੋਈ ਨੀ, ਮੈਂ ਪਰਚੀ ਕਟਾਉਣਾ, ਤੂੰ ਆ ਜਾ ਉੱਥੇ ਜੀਤੀ ਨੂੰ ਲੈ।
ਮਾਂ ਕੀ ਹੋ ਗਿਆ?
ਆਏ ਆਏ।
ਮਾਂ ਤਾਂ ਠੀਕ ਸੀਗੀ ਤੂੰ। ਮਾਂ, ਮਾਂ, ਕੀ ਹੋ ਗਿਆ?
ਮਾਂ,
ਮਾਂ, ਕੀ ਹੋ ਗਿਆ?
ਮਾਂ,
ਪਤਾ ਨਹੀਂ ਕੀ ਹੋ ਗਿਆ, ਹੁਣ ਤਾਂ ਠੀਕ ਸੀਗੇ, ਚੰਗੇ ਭਲੇ ਸੀਗੇ।
ਲਾਡੀ ਨੂੰ ਫੋਨ ਕਰ।
ਮੈਂ ਉਹਨਾਂ ਨੂੰ ਫੋਨ ਕੀਤਾ ਸੀ, ਮੰਮੀ ਨੇ ਗੱਲ ਕੀਤੀ ਆ। ਮਾਂ, ਪਾਣੀ ਲੈ ਕੇ ਆ।
ਹਰਪ੍ਰੀਤ, ਪਾਣੀ। ਮਾਂ, ਮਾਂ, ਮਾਂ,
ਖੜੇ। ਮੈਂ ਮਾਂ ਉਸ ਗੱਲ ਦੀ ਟੈਨਸ਼ਨ ਲੈ ਗਈ।
ਮਾਂ, ਉੱਠ ਜਾ।
ਮੰਮੀ, ਮੰਮੀ, ਹੋਇਆ ਕੀ ਹੈ ਤੁਹਾਨੂੰ?
ਮਾਂ,
ਮਾਂ, ਮਾਂ, ਮਾਂ, ਮਾਂ ਨੂੰ ਹਸਪੀਟਲ ਲੈ ਕੇ ਜਾਣਾ ਪਊਗਾ। ਮਾਂ, ਪਾ- ਪਾਣੀ ਪੀ ਲਓ, ਪਾਣੀ ਥੋੜਾ ਪਾਣੀ ਪੀ ਲੈ ਜੀ ਮਾਂ।
ਮਾਂ, ਠੀਕ ਹੈ ਤੂੰ?
ਹਾਂ।
ਮਾਂ, ਕੀ ਹੋ ਗਿਆ ਤੈਨੂੰ? ਮਾਂ, ਉੱਠ ਜਾ।
ਹੋਣਾ ਕੀ ਆ, ਡਰਾਮੇ ਆ ਸਾਰੇ।
ਮਾਂ।
ਦੇਖ ਲੈ, ਹਜੇ ਤੱਕ ਤਾਂ ਕੁਝ ਹੋਇਆ ਨਹੀਂ, ਤੇ ਜਦੋਂ ਹੋਇਆ ਨਾ ਕੁਝ ਉਦੋਂ ਪਤਾ ਵੀ ਨਹੀਂ ਲੱਗਣਾ ਵੀ ਇਹਨੂੰ ਕੀ ਹੋ ਗਿਆ।
ਇਹ ਬੋਲਦੇ ਕਿਉਂ ਨਹੀਂ ਦੀਦੀ? ਮਾਂ, ਹੋਇਆ ਕੀ?
ਹਾਂ,
ਮੰਮੀ, ਕੀ ਹੋ ਗਿਆ ਤੁਹਾਨੂੰ? ਦੱਸੋ ਤਾਂ ਸਹੀ, ਇੱਕਦਮ ਕੀ ਹੋ ਗਿਆ?
ਪਤਾ ਨਹੀਂ ਪੁੱਤ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਠੀਕ ਹੋ ਤੁਸੀਂ?
ਮੇਰੇ ਹੱਥਾਂ ਪੈਰਾਂ ਦੀ ਜਾਨ ਨਿਕਲ ਗਈ। ਪਤਾ ਛੇਤੀ ਹਸਪਤਾਲ ਲੈ ਜਾ ਮੈਨੂੰ। ਹਾਏ,
ਲਾਡੀ ਬਾਈ ਕਦੋਂ ਕੁ ਆਊਗਾ?
ਮੰਮੀ ਨੇ ਤਾਂ ਉਹਨੂੰ ਐ ਕਹਿਤਾ ਵੀ ਤੂੰ ਹਸਪੀਟਲ ਚ ਵਗ ਜਾ।
ਹਸਪਤਾਲ 'ਚ ਆ ਜੀ ਪੁੱਤ।
ਮੈਂ ਲੈ ਕੇ ਜਾਵਾਂ? ਮਾਂ, ਤੈਨੂੰ ਲੈ ਕੇ ਚੱਲਾਂ ਮੈਂ?
ਹਾਂ,
ਕੱਲੀ ਕਿਵੇਂ ਲੈ ਕੇ ਜਾਏਂਗੀ ਜੀਤੀ?
ਮੈਂ ਲੈ ਜਾਊਂਗੀ, ਮੈਂ ਆਟੋ ਕਰਾ ਲੂੰਗੀ।
ਮੈਂ ਮੈਂ ਨਾਲ ਚੱਲਾਂ?
ਨਾ।
ਜੀਤੀ, ਕੱਲੀ ਕਿੱਥੋਂ ਲੈ ਕੇ ਜਾਏਂਗੀ? ਨਾਲ ਲੈ ਜਾ।
ਮਾਂ, ਐ ਇੱਕਦਮ ਹੋ ਕੀ ਗਿਆ ਤੁਹਾਨੂੰ?
ਲੈ ਜਾ।
ਜੀਤੀ, ਲੈ ਤਾਂ ਜਾਏਂਗੀ ਨਾ ਪੱਕਾ?
ਹਾਂ, ਮੈਂ ਲੈ ਜਾਊਂਗੀ।
ਛੇਤੀ ਲੈ ਜਾ ਪੁੱਤ, ਛੇਤੀ।
ਮਨਿੰਦਰ, ਐਵੇਂ ਕੋਈ ਨਾ ਫਿਕਰ ਨਾ ਕਰ, ਠੀਕ ਹੀ ਆ, ਜ਼ਿਆਦਾ ਨਹੀਂ ਲੱਗਦੀ ਪ੍ਰੋਬਲਮ ਮੈਨੂੰ।
ਨਹੀਂ, ਮੈਨੂੰ ਤਾਂ ਇਹ ਸਮਝ ਨਹੀਂ ਆਈ ਜਾਂਦੀ, ਹੁਣ ਤਾਂ ਆਪਣੇ ਕੋਲ ਵਧੀਆ ਗੱਲਾਂ ਕਰਕੇ ਆਇਆ, ਬਾਹਰ ਆ ਕੇ ਪਤਾ ਨਹੀਂ ਇੱਕੋਦਮ ਕੀ ਹੋ ਗਿਆ।
ਉਹੀ ਤਾਂ ਮੈਂ ਸੋਚੀ ਜਾਂਦੀ ਆ ਵੀ ਇੱਕੋ ਦਮ ਕੀ ਹੋ ਗਿਆ। ਸਵੇਰ ਤੱਕ ਤਾਂ ਚੰਗੇ ਭਲੇ ਸੀਗੇ, ਵਧੀਆ ਫਿਰਦੇ ਸੀ, ਸਾਰਾ ਕੰਮਕਾਰ ਕਰਦੇ, ਹੁਣ ਪਤਾ ਨਹੀਂ ਕੀ ਹੋ ਗਿਆ। ਕਈ ਵਾਰ ਹੋ ਜਾਂਦਾ, ਚੱਲ ਕੋਈ ਨਾ।
ਨਹੀਂ ਹਰਪ੍ਰੀਤ, ਮੰਮੀ ਕਦੇ ਬਿਮਾਰ ਨਹੀਂ ਹੋਈ। ਹਜੇ ਮੈਂ ਤਾਂ ਭਾਵੇਂ ਦੀ ਬਿਮਾਰ ਹੋ ਜਾ, ਪਰ ਮੰਮੀ ਨਹੀਂ ਕਦੇ ਬਿਮਾਰ ਹੋਈ। ਮੇਰੇ ਤਾਂ ਸਮਝ ਨਹੀਂ ਆ ਰਿਹਾ ਵੀ ਇੱਕੋ ਦਮ, ਚਲ ਕੋਈ ਬੰਦਾ ਪਹਿਲਾਂ ਢਿੱਲਾ ਹੋਵੇ ਤਾਂ ਮੰਨਿਆ ਵੀ ਇੰਨਾ ਬਿਮਾਰ ਹੋ ਜੇ, ਪਰ ਇੱਕੋ ਦਮ ਨਹੀਂ।
ਗੱਲ ਸੁਣ, ਹੁਣ ਤੂੰ ਨਾ ਬਿਮਾਰ ਹੋ ਜੇ, ਇੱਥੇ ਬੈਠ, ਬਹਿ ਕੇ ਗੱਲ ਕਰਦੇ ਆ। ਮੈਂ ਨਾ ਤੈਨੂੰ ਐ ਕਹਿੰਦੀ ਸੀ, ਹੁਣ ਲਾਡੀ ਤੇ ਜੀਤੀ ਗਏ ਤਾਂ ਹੋਏ ਨੇ ਨਾਲ, ਦਵਾਈ ਦਵਾ ਲਿਆ ਆਉਣਗੇ। ਵੈਸੇ ਕੋਈ ਜ਼ਿਆਦਾ ਨਹੀਂ ਹੈਗੇ, ਠੀਕ ਹੋ ਜਾਣਗੇ, ਤੂੰ ਟੈਨਸ਼ਨ ਨਾ ਲੈ। ਮੈਂ ਤੈਨੂੰ ਐ ਕਹਿੰਦੀ ਸੀ, ਆਪਾਂ ਥਾਣੇ ਚੱਲੀਏ? ਫੋਨ ਵੀ ਆਇਆ ਸੀ ਉਹਨਾਂ ਦਾ, ਜੇ ਹੁਣ ਨਾ ਗੱਲ ਸੁਣੀ ਫਿਰ ਉਹਨਾਂ ਨੇ ਆਪਣੀ ਗੱਲ ਨਹੀਂ ਸੁਣਨੀ। ਮਸਾਂ ਤਾਂ ਕਾਤਲਾਂ ਦਾ ਪਤਾ ਲੱਗਿਆ।
ਆਪਾਂ ਚੱਲੀਏ? ਨਹੀਂ ਹਰਪ੍ਰੀਤ, ਆਪਣਾ ਬੁੜੀਆਂ ਦਾ ਉੱਥੇ ਕੀ ਕੰਮ ਆ? ਨਾਲੇ ਆਪਾਂ ਨੂੰ ਉੱਥੇ ਉਹਨਾਂ ਨੇ ਕਿੱਥੇ ਗੋਲਣਾ, ਨਾਲ ਕੋਈ ਬੰਦਾ ਹੋਊਗਾ ਫੇਰ ਹੀ ਗੱਲ ਸੁਣਨਗੇ ਆਪਣੀ। ਨਾਲੇ ਜੇ ਮੈਂ ਬਿਨਾਂ ਪੁੱਛੇ ਵਗ ਗਈ, ਤੈਨੂੰ ਤੇਰੇ ਬਾਈ ਦੇ ਸੁਭਾਅ ਦਾ ਪਤਾ ਹੀ ਆ, ਮੁੜ ਕੇ ਐ ਨਹੀਂ ਪਤਾ ਕੀ ਬੋਲੇ ਕੀ ਨਾ। ਕੋਈ ਗੱਲ ਨਹੀਂ, ਆਪਾਂ ਘੰਟਾ ਕੁ ਰੁੱਕ ਕੇ ਵਗ ਜਾਂਦੇ ਆ। ਥਾਣੇ ਜਾਣਾ?
ਨਹੀਂ ਨਹੀਂ ਮਨਿੰਦਰ, ਘੰਟਾ ਰੁਕ ਕੇ ਕਿਵੇਂ ਜਾ ਸਕਦੇ ਆਪਾਂ, ਜਦੋਂ ਉਹਨਾਂ ਨੇ ਕਿਹਾ ਸੀਗਾ ਵੀ ਹੁਣੇ ਆਓ। ਮੈਂ ਤਾਂ ਫੇਰ ਵੀ ਲਾਡੀ ਦਾ ਵੇਟ ਕਰੀ ਗਈ, ਪਰ ਹੁਣ ਮੈਨੂੰ ਕੀ ਪਤਾ ਸੀਗਾ ਵੀ ਮਾਸੀ ਬਿਮਾਰ ਹੋ ਜੂਗੀ। ਉਹ ਪਹਿਲੇ ਇੰਨੀ ਲੇਟ ਹੋ ਗਈ ਮੈਂ ਤਾਂ।
ਹੁਣ ਤੂੰ ਨਹੀਂ ਜਾਣ ਨੂੰ ਤਿਆਰ ਹੈਗੀ ਮੇਰੇ ਨਾਲ।
ਮੈਂ ਨਹੀਂ ਕਹਿੰਦੀ ਵੀ ਮੈਂ ਨਾਲ ਜਾਣ ਨੂੰ ਤਿਆਰ ਨਹੀਂ ਹੈਗੀ, ਮੈਂ ਤੇਰੇ ਨਾਲ ਵਗ ਜੂੰਗੀ, ਪਰ ਆਪਣੇ ਨਾਲ ਤਾਂ ਕੋਈ ਹੋਵੇ ਨਾ। ਹੁਣ ਲਾਡੀ ਤਾਂ ਉੱਧਰ ਵਗ ਗਿਆ, ਕੋਈ ਗੱਲ ਨਹੀਂ, ਇੱਕ ਵਾਰੀ ਮੰਮੀ ਨੂੰ ਦਵਾਈ ਦਵਾ ਲੈਂਦੇ, ਮੈਂ ਲਾਡੀ ਨੂੰ ਉਹਦੀ ਫੋਨ ਕਰ ਦੂੰ। ਗੱਡੀ ਤੇ ਕਿਹੜਾ ਟਾਈਮ ਲੱਗਣਾ? ਅੱਜ ਆਪਾਂ ਇੱਥੇ ਆਟੋ ਲਵਾਂਗੇ, ਬੱਸ ਫੜਾਂਗੇ, ਆਪਾਂ ਨੂੰ ਉਨਾ ਹੀ ਟਾਈਮ ਹੋ ਜੂ, ਗੱਡੀ ਤੇ ਆਪਾਂ ਛੇਤੀ ਪਹੁੰਚ ਜਾਂਗੇ।
ਮੈਂ ਤਾਂ ਨਹੀਂ ਕਹਿੰਦੀ, ਚੱਲ ਤੂੰ ਘਰੇ ਰਹਿ, ਮੈਂ ਇਕੱਲੀ ਜਾ ਆਉਂਦੀ ਆ।
ਨਹੀਂ ਨਹੀਂ ਨਹੀਂ, ਕੱਲੀ ਨੂੰ ਮੈਂ ਭੇਜ ਨਹੀਂ ਸਕਦੀ, ਸਾਰੇ ਮੈਨੂੰ ਲੜਨਗੇ, ਆਖਣਗੇ ਕੱਲੀ ਨੂੰ ਕਿਉਂ ਤੋਰਤਾ। ਮੈਂ ਕੱਲੀ ਨੂੰ ਨਹੀਂ ਜਾਣ ਦੇ ਸਕਦੀ। ਕੋਈ ਗੱਲ ਨਹੀਂ, ਭੈਣ ਬਣ ਕੇ ਮੇਰੇ ਕਹਿਣ ਤੇ ਰੁਕ ਜਾ, ਕੋਈ ਗੱਲ ਨਹੀਂ, ਵਗ ਚੱਲਾਂਗੇ ਆਪਾਂ।
ਚੱਲ ਠੀਕ ਹੈ ਮਨਿੰਦਰ, ਜੇ ਤੂੰ ਇੰਨਾ ਕਹੀ ਜਾਂਦੀ ਆ ਤੇ ਤਾਂ ਪਹਿਲੇ ਇੰਨਾ ਲੇਟ ਹੋ ਗਈ, ਉਹ ਤਾਂ ਦਸ ਪੰਦਰਾਂ ਮਿੰਟ ਹੋਰ ਉਡੀਕ ਲੈਣੀ ਆ ਲਾਡੀ ਨੂੰ, ਫੇਰ ਵਗ ਜਾਂਗੇ ਅਸੀਂ।
ਹਾਂ, ਤੂੰ ਟੈਨਸ਼ਨ ਨਾ ਲੈ। ਨਾਲੇ ਜੇ ਉਹਨਾਂ ਨੇ ਕਾਤਲਾਂ ਨੂੰ ਫੜ ਹੀ ਲਿਆ, ਭੱਜਣ ਤਾਂ ਉਹ ਲੱਗੇ ਨਹੀਂ ਹੈ, ਤੇ ਆਪਾਂ ਘੰਟਾ ਲੇਟ ਵੀ ਜਾ ਹੀ ਸਕਦੇ ਹਾਂ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਜਾਵਾਂਗੇ ਤੇ ਜਿਹੜੇ ਵੀ ਕਾਤਲ ਹੋਏ ਨਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ ਆਪਾਂ।
ਹੂੰ।